ਜਦੋਂ ਪਹਿਲਾਂ ਤੁਹਾਨੂੰ ਦੇਖੀਦਾ ਸੀ, ਉਦੋਂ ਤੁਸੀਂ ਦਾੜ੍ਹੀ ਬੰਨ੍ਹ ਕੇ ਰੱਖਦੇ ਸੀਗੇ। ਫਿਰ ਇੱਕ ਵਕਤ ਆਇਆ ਜਦੋਂ ਤੁਹਾਨੂੰ ਇਹ ਖੋਲ੍ਹਣੀ ਪਈ, ਪ੍ਰਕਾਸ਼ ਜਿਵੇਂ ਕਹਿੰਦੇ ਵੀ ਦਾੜ੍ਹੀ ਖੋਲ੍ਹ ਕੇ ਰੱਖਣੀ ਪਈ। ਉਦੋਂ ਤੁਸੀਂ ਪਹਿਲਾਂ ਦੂਸਰੇ ਰਹਿੰਦੇ ਹੁੰਦੇ ਸੀ। ਤੇ ਉਹ ਉਸ ਤੋਂ ਬਾਅਦ ਕੀ ਚੇਂਜਸ ਆਈਆਂ ਜਦੋਂ ਉਹ ਦੌਰ ਸੀ ਜਿਹੜਾ
ਨਹੀਂ, ਐਕਚੁਅਲੀ ਜਦੋਂ ਖਾਲਸੇ ਦਾ ਤਿੰਨ ਸੌ ਸਾਲਾਂ ਦਿਨ ਬਣਾਇਆ ਸੀ, ਉਦੋਂ ਮੈਂ ਦਾੜ੍ਹੀ ਖੋਲ੍ਹੀ ਸੀ ਤੇ ਉਸ ਤੋਂ ਬਾਅਦ ਫਿਰ ਮੈਂ ਬੰਨੀ ਨਹੀਂ।
ਤਿੰਨ ਸੌ ਸਾਲਾਂ ਸੀ? ਹਾਂਜੀ,
ਕਈਆਂ ਨੇ ਤਾਂ ਬੰਨ੍ਹਣੀ ਸੀ, ਪਰ ਮੈਂ ਨਹੀਂ ਬੰਨੀ।
ਜਦੋਂ ਖੋਲ੍ਹੀ ਸੀ, ਖੋਲ੍ਹਣੀ ਪਈ ਸੀ।
ਖੋਲ੍ਹਣੀ ਪਈ ਕਰ ਮੈਂ ਕਹਿਤਾ ਸੀ ਟੌਹੜਾ ਸਾਹਿਬ ਨੇ ਕਿ ਬਾਦਲ ਸਾਹਿਬ, ਤੁਹਾਡਾ ਤਾਂ ਨਾ ਢੀਂਡਸਾ, ਨਾ ਭੂੰਦੜ, ਨਾ ਕੈਪਟਨ ਕਮਲਜੀਤ, ਇਹ ਤਾਂ ਦਾੜ੍ਹੀ ਵੀ ਬੰਨ੍ਹ ਕੇ ਰੱਖਦੇ ਨੇ।
ਹੂੰ
ਤੇ ਉਹ ਇਸ ਕਰਕੇ ਉਹ ਉਦੋਂ ਫਿਰ ਖੋਲ੍ਹਤੀ ਸੀ ਤੇ ਅਸੀਂ ਕਿਹਾ ਵੀ ਗੱਲ ਵੀ ਠੀਕ ਸੀ ਵੀ ਖੋਲ੍ਹਣੀ ਵੀ ਚਾਹੀਦੀ ਸੀ। ਮੈਨੂੰ ਇੱਕ ਵਾਰੀ ਸੰਤ ਜਰਨੈਲ ਸਿੰਘ ਹੋਰਾਂ ਨੇ ਵੀ ਕਿਹਾ ਸੀ, ਤੇਰੀ ਦਾੜ੍ਹੀ ਖੁਲ੍ਹਾਉਣੀ ਹੈ।
ਅੱਛਾ।
ਤੇ ਮੈਂ ਉਹਨਾਂ ਨੂੰ ਕਿਹਾ ਜੀ, ਮੈਂ ਕਿਹਾ ਅਗਰ ਬੁਰਾ ਨਾ ਮੰਨੋ ਤਾਂ ਮੈਂ ਉਦੋਂ ਅੰਮ੍ਰਿਤ ਵੀ ਨਹੀਂ ਛਕਿਆ ਸੀ ਉਸ ਟਾਈਮ।
ਅੱਛਾ।
ਕਹਿੰਦੇ ਕਿਉਂ ਨਹੀਂ ਛਕਿਆ? ਮੈਂ ਕਿਹਾ ਇਸ ਕਰਕੇ ਵੀ ਮੈਂ ਮਹਿਸੂਸ ਕਰਦਾ ਕਿ ਜਿਹੜਾ ਗੁਰਸਿੱਖ ਹੈ ਉਹ ਝੂਠ ਨਾ ਬੋਲੇ, ਕੋਈ ਮਾੜਾ ਕੰਮ ਨਾ ਕਰੇ। ਮੈਂ ਕਿਹਾ ਹਾਲਾਂਕਿ ਮੈਂ ਅੱਸੀ ਪਚਾਸੀ ਪਰਸੈਂਟ ਤੋਂ ਕਹਿ ਸਕਦਾ ਵੀ ਝੂਠ ਘੱਟ ਬੋਲਦਾ ਪੋਲੀਟੀਕਲ ਬੰਦਿਆਂ ਤੋਂ, ਪਰ ਫਿਰ ਵੀ ਸਾਨੂੰ ਕਈ ਨਾ ਕਈ ਕਈ ਜਗ੍ਹਾ ਬੋਲਣਾ ਪੈਂਦਾ। ਔਰ ਫਿਰ ਮੈਨੂੰ ਕਹਿਣ ਲੱਗੇ ਕਿ ਨਹੀਂ, ਮੈਂ ਤੈਨੂੰ ਦੱਸਦਾ ਵੀ ਜੇ ਤੂੰ ਅੰਮ੍ਰਿਤ ਛਕ ਲਏਗਾ ਨਾ ਜਦੋਂ, ਤੇ ਉਸ ਤੋਂ ਬਾਅਦ ਜਦੋਂ ਤੂੰ ਮਾੜਾ ਕੰਮ ਜਾਂ ਝੂਠ ਬੋਲੇਗਾ, ਉਦੋਂ ਮਨ ਚ ਆਊਗਾ ਕਿ ਤੇਰਾ ਅੰਮ੍ਰਿਤ ਛਕਿਆ ਹੋਇਆ। ਇਸ ਕਰਕੇ ਅੰਮ੍ਰਿਤ ਮੈਂ ਪਹਿਲਾਂ ਵੀ ਛਕਿਆ ਸੀ, ਫਿਰ ਨਿੰਨਿਆਨਵੇਂ ਚ ਦੁਬਾਰਾ ਅੰਮ੍ਰਿਤ ਵੀ ਛਕਿਆ ਜਦੋਂ ਤਿੰਨ ਸੌ ਜਦੋਂ।
ਉਦੋਂ ਜਦੋਂ ਤਿੰਨ ਸੌ ਸਾਲਾਂ।